Hello everyone, welcome to my YouTube channel. ਅੱਜ ਮੈਂ ਸ਼ੇਅਰ ਕਰਾਂਗੀ MA Punjabi ਸਮੈਸਟਰ ਤੀਜਾ, ਪਰਚਾ ਨੌਵਾਂ, ਭਾਸ਼ਾ ਵਿਗਿਆਨ ਤੇ ਪੰਜਾਬੀ ਭਾਸ਼ਾ ਦੇ ਟੌਪਿਕ। ਜਿਹੜੇ ਟੌਪਿਕ ਆ, ਮੈਂ ਉਹੀ ਵਾਲੇ ਸ਼ੇਅਰ ਕਰਾਂਗੀ ਜਿਹੜੇ ਆਪਾਂ ਐਗਜ਼ਾਮ ਦੇ ਲਈ ਕਰਨੇ ਆ। ਜਿਹੜੇ ਮੈਂ ਸਿਲੇਬਸ ਦੇ ਵਿੱਚ ਸਕਿੱਪ ਕਰਵਾਏ ਸੀਗੇ, ਉਹ ਵਾਲੇ ਟੌਪਿਕ ਮੈਂ ਸ਼ੇਅਰ ਨਹੀਂ ਕਰਾਂਗੀ। ਤੇ ਨਾਲ ਦੀ ਨਾਲ ਇੱਕ ਟੌਪਿਕ ਆ, ਇੱਕ ਜਿਵੇਂ ਕਿ ਪੂਰਾ ਕੁਐਸਚਨ ਆ, ਉਹ ਮੈਂ ਪੂਰਾ ਸ਼ੇਅਰ ਇੱਕ ਵੀਡੀਓ 'ਚ ਨਹੀਂ ਕਰਾਂਗੀ। ਮੈਂ ਸਿਰਫ ਉਹਦੇ ਥੋੜ੍ਹਾ ਥੋੜ੍ਹਾ ਪਾਰਟ, ਜਿਵੇਂ ਕਿ ਥੋੜ੍ਹੇ ਥੋੜ੍ਹੀਆਂ ਉਹਦੇ ਡੈਫੀਨੇਸ਼ਨਸ ਜਾਂ ਉਹਦੇ ਜੋ ਵੀ ਕਿਸਮਾਂ ਆ ਜਾਂ ਜੋ ਵੀ ਆ, ਉਹ ਮੈਂ ਬਸ ਥੋੜ੍ਹਾ ਥੋੜ੍ਹਾ ਕਰਕੇ ਸ਼ੇਅਰ ਕਰਾਂਗੀ, ਤਾਂ ਕਿ ਵੀਡੀਓ ਵੀ ਲੰਬੀ ਨਾ ਹੋਵੇ ਐਂਡ ਤੁਹਾਨੂੰ ਸਮਝ ਵੀ ਜਿਹੜੀ ਚੰਗੀ ਤਰ੍ਹਾਂ ਆ ਜਾਵੇ। ਠੀਕ ਹੈ ਜੀ। ਸੋ ਅੱਜ ਆਪਾਂ ਸਟਾਰਟ ਕਰਾਂਗੇ ਭਾਗ ਪਹਿਲਾ, ਇਹਦਾ ਪਾਰਟ ਦੂਸਰਾ ਆ ਰੂਪਾਂਤਰਣੀ ਵਿਆਕਰਣ। ਠੀਕ ਹੈ ਜੀ। ਅੱਜ ਅਸੀਂ ਰੂਪਾਂਤਰਣੀ ਵਿਆਕਰਣ ਦੀ ਜਾਣ ਪਛਾਣ ਬਾਰੇ ਗੱਲ ਕਰਾਂਗੇ। ਸੋ ਸਭ ਤੋਂ ਪਹਿਲਾਂ ਤਾਂ ਕੁਐਸਚਨ ਦਿੱਤੇ ਗਏ ਆ, ਜੋ ਕਿ ਆਪਾਂ ਰੀਡ ਨਹੀਂ ਕਰਾਂਗੇ, ਜੋ ਕਿ ਮਾਇਨੇ ਨਹੀਂ ਰੱਖਦੇ ਹੈਗੇ, ਕਿਉਂਕਿ ਪੇਪਰ ਦੇ ਵਿੱਚ ਕੁਐਸਚਨ ਜਿਹੜਾ ਮੋਲਡ ਹੋ ਕੇ ਆ ਜਾਂਦਾ ਹੈ, ਮੋਲਡ ਦੇ ਨਾਲ ਨਾਲ ਮਿਕਸ ਹੋ ਕੇ ਵੀ ਆ ਜਾਂਦਾ ਹੈ ਹੋਰ ਟੌਪਿਕਸ ਦੇ ਨਾਲ। ਸੋ ਆਪਾਂ ਸਿੱਧੀ ਜਾਣ ਪਛਾਣ ਬਾਰੇ ਗੱਲ ਕਰਾਂਗੇ। ਰੂਪਾਂਤਰੀ ਵਿਆਕਰਣ ਦਾ ਪ੍ਰਤੀਪਾਦਕ ਅਮਰੀਕਨ ਭਾਸ਼ਾ ਵਿਗਿਆਨੀ ਚੋਮਸਕੀ ਹੈ, ਜਿਸ ਵੱਲੋਂ ਸੁਝਾਏ ਵਿਆਕਰਣਕ ਨਿਯਮਾਂ ਨੂੰ ਰੂਪਾਂਤਰੀ ਵਿਆਕਰਣ ਕਿਹਾ ਜਾਂਦਾ ਹੈ। ਸੋ ਸਭ ਤੋਂ ਪਹਿਲਾਂ ਪ੍ਰਤੀਪਾਦਕ ਆ ਜਿਹੜਾ, ਉਹ ਚੋਮਸਕੀ ਹੈ, ਜਿਹੜਾ ਕਿ ਅਮਰੀਕਾ ਦਾ ਆ। ਐਂਡ ਸਭ ਤੋਂ ਫਸਟ ਪੁਆਇੰਟ ਇਹ ਆ ਜਾਂਦਾ ਕਿ ਪਰੰਪਰਾਈ ਤੇ ਰੂਪਾਂਤਰਣੀ ਵਿਆਕਰਣ, ਪਰੰਪਰਾਈ ਤੇ ਰੂਪਾਂਤਰੀ ਵਿਆਕਰਣ ਦੋਵਾਂ ਦੇ ਵਿੱਚ ਕੀ ਆ? ਦੋਵੇਂ ਪ੍ਰਕਾਰ ਦੀਆਂ ਵਿਆਕਰਣ ਵਿੱਚ ਸਮਾਨਤਾ ਤੇ ਅਸਮਾਨਤਾ ਦੋਵੇਂ ਮੌਜੂਦ ਹਨ। ਰੂਪਾਂਤਰੀ ਵਿਆਕਰਣ ਵਿੱਚ ਪਰੰਪਰਾਈ ਵਿਆਕਰਣ ਵਾਲੀਆਂ ਭਾਸ਼ਾ ਇਕਾਈਆਂ ਹੀ ਸਵੀਕਾਰ ਕੀਤੀਆਂ ਗਈਆਂ ਹਨ, ਜਿਵੇਂ ਕਿ ਵਾਕ, ਉਪਵਾਕ, ਨਾਂਵ, ਕਿਰਿਆ, ਵਿਸ਼ੇਸ਼ਣ, ਸਾਰੀਆਂ ਇਕਾਈਆਂ ਉਪਲਬਧ ਹਨ। ਵੱਖਰਤਾ ਇਹ ਕਿ ਪਰੰਪਰਾਈ ਵਿਆਕਰਣ ਵਾਂਗ ਨਾ ਹੀ ਇਸ ਵਿੱਚ ਇਹਨਾਂ ਵਿਆਕਰਣਕ ਇਕਾਈਆਂ ਦੀਆਂ ਪਰਿਭਾਸ਼ਾਵਾਂ ਦਿੱਤੀਆਂ ਗਈਆਂ ਹਨ ਤੇ ਨਾ ਹੀ ਇਹਨਾਂ ਦੇ ਨਾਮ ਵਰਤੋਂ ਵਿੱਚ ਲਿਆਂਦੇ ਗਏ ਹਨ। ਇਸ ਦੇ ਨਾਲ ਹੀ ਰੂਪਾਂਤਰੀ ਵਿਆਕਰਣ ਵਿੱਚ ਫਾਰਮੂਲਿਆਂ ਤੋਂ ਕੰਮ ਲਿਆ ਗਿਆ ਹੈ ਤੇ ਇਹਨਾਂ ਫਾਰਮੂਲਿਆਂ ਦੁਆਰਾ ਵੱਖ ਵੱਖ ਇਕਾਈਆਂ ਦਾ ਆਪਸੀ ਸੰਬੰਧ ਸਪਸ਼ਟ ਕਰ ਦਿੱਤਾ ਹੈ। ਸੋ ਪਰੰਪਰਾਈ ਤੇ ਰੂਪਾਂਤਰਣੀ ਵਿਆਕਰਣ ਵਿੱਚ ਅੰਤਰ ਹੈ। ਠੀਕ ਹੈ ਜੀ, ਦੋਨਾਂ ਵਿੱਚ ਅੰਤਰ ਹੈਗਾ ਆ। ਰੂਪਾਂਤਰੀ ਵਿਆਕਰਣ ਵਿੱਚ ਸੇਮ ਉਹੀ ਚੀਜ਼ਾਂ ਯੂਜ਼ ਕੀਤੀਆਂ ਗਈਆਂ ਆ ਜਿਹੜੀਆਂ ਕਿ ਪਰੰਪਰਾਈ ਵਿਆਕਰਣ ਦੇ ਵਿੱਚ ਸੀਗੀਆਂ, ਬਟ ਥੋੜ੍ਹਾ ਜਿਹਾ ਫਰਕ ਇਹ ਆ ਇਹ ਹੈਗਾ ਆ, ਮਤਲਬ ਟੈਕਨੋਲੋਜੀ ਨੂੰ ਆਪਾਂ ਲੈ ਲਈਏ ਵਿੱਚ ਤਾਂ ਫਰਕ ਇਹ ਆਇਆ ਆ, ਉਹਨਾਂ ਜਿਹੜੀ ਰੂਪਾਂਤਰੀ ਵਿਆਕਰਣ ਦੇ ਵਿੱਚ ਫਾਰਮੂਲਿਆਂ ਤੋਂ ਕੰਮ ਲੈ ਲਿਆ ਗਿਆ, ਬਾਕੀ ਚੀਜ਼ਾਂ ਸੇਮ ਆ। ਬਾਕੀ ਚੀਜ਼ਾਂ ਦਾ ਜਿਹੜਾ ਅੰਦਰਲਾ ਭਾਗ ਆ, ਉਹ ਤਾਂ ਵਰਤੋਂ ਵਿੱਚ ਆਇਆ ਆ, ਪਰ ਉਹਨਾਂ ਦੇ ਨਾਮ ਸ਼ੋਅ ਨਹੀਂ ਕੀਤੇ ਗਏ। ਠੀਕ ਹੈ ਜੀ। ਸੋ ਇਹ ਡਿਫਰੈਂਸ ਵੀ ਹੋ ਗਿਆ, ਸੋ ਇਹ ਇੱਕ ਅੰਡਰਸਟੈਂਡਿੰਗ ਵੀ ਹੋ ਗਈ ਰੂਪਾਂਤਰਣੀ ਵਿਆਕਰਣ ਦੀ। ਐਂਡ ਨੈਕਸਟ ਆ ਜਾਂਦਾ ਜਾਣ ਪਛਾਣ। ਡਾਕਟਰ ਬਲਦੇਵ ਰਾਜ ਗੁਪਤਾ ਨੇ ਰੂਪਾਂਤਰੀ ਵਿਆਕਰਣ ਨਾਲ ਜਾਣ ਪਛਾਣ ਕਰਵਾਉਂਦਿਆਂ ਕਿਹਾ ਹੈ ਕਿ ਰੂਪਾਂਤਰਨ ਜਾਂ ਰੂਪਾਂਤਰ ਦਾ ਉਂਝ ਸ਼ਾਬਦਿਕ ਅਰਥ ਪਰਿਵਰਤਨ ਹੀ ਹੈ। ਜੇ ਰੂਪਾਂਤਰਣ ਰੂਪਾਂਤਰ ਦੇ ਨਾਲ ਬਰੈਕਟ ਵਿੱਚ ਲਿਖਿਆ ਹੋਵੇ ਤਾਂ ਭਾਸ਼ਾ ਦੇ ਰੂਪਾਂਤਰਨ ਹੇਠ ਭਾਸ਼ਾ ਪਰਿਵਰਤਨ ਬਾਰੇ ਹੀ ਵਿਚਾਰ ਕਰਨਾ ਚਾਹੀਦਾ ਹੈ, ਜਿਵੇਂ ਭਾਸ਼ਾ ਪਰਿਵਰਤਨ ਦੇ ਆਂਤਰਿਕ ਕਾਰਨ ਲਿਪੀ ਦੋਸ਼, ਵਿਗਾੜ ਕੇ ਬੋਲਣਾ, ਜਾਂ ਬਾਹਰਲੇ ਕਾਰਨ ਧਾਰਮਿਕ ਵਾਤਾਵਰਣ, ਸੰਸਕ੍ਰਿਤ ਪਰੰਪਰਾ, ਪਰਿਵਰਤਨ ਐਂਡ ਜਾਂ ਰਾਜਨੀਤੀ ਕਾਰਨ। ਠੀਕ ਹੈ ਜੀ। ਭਾਸ਼ਾ ਦੇ ਰੂਪਾਂਤਰਨ ਭਾਵ ਭਾਸ਼ਾ ਪਰਿਵਰਤਨ ਹੇਠ ਆਉਣਗੇ। ਇਹਦੇ 'ਚ ਡਾਕਟਰ ਬਲਦੇਵ ਰਾਜ ਗੁਪਤਾ ਨੇ ਜਾਣ ਪਛਾਣ ਕਰਾਈ ਆ ਕਿ ਰੂਪਾਂਤਰਨ ਤੇ ਰੂਪਾਂਤਰ ਆ ਜਿਹੜਾ ਸ਼ਬਦ, ਦੋਨੋਂ ਸੇਮ ਹੀ ਆ, ਦੋਨਾਂ ਵਿੱਚ ਹੀ ਪਰਿਵਰਤਨ ਦੀ ਗੱਲ ਕੀਤੀ ਗਈ ਆ। ਐਂਡ ਨਾਲ ਦੀ ਨਾਲ ਜਿਹੜਾ ਪਰਿਵਰਤਨ ਆ, ਉਹ ਕਾਹਦੇ ਕਰਕੇ ਹੋ ਸਕਦਾ ਆ, ਇਹ ਵੀ ਨਾਲ ਦੱਸਿਆ ਗਿਆ ਆ। ਇੱਕ ਤਾਂ ਜਾਂ ਤਾਂ ਆਪਾਂ ਲਿਪੀ ਨੂੰ ਵਿਗਾੜ ਕੇ ਬੋਲਦੇ ਸੀਗੇ, ਠੀਕ ਹੈ ਜੀ, ਜਾਂ ਫਿਰ ਉਹਦੇ 'ਚ ਕੋਈ ਲਿਪੀ ਦੋਸ਼ ਸੀਗਾ, ਤਾਂ ਕਰਕੇ ਵੀ ਆਪਾਂ ਪਰਿਵਰਤਨ ਉਹਦੇ ਵਿੱਚ ਲਿਆ ਸਕਦੇ ਹਾਂ, ਉਹਨੂੰ ਸਹੀ ਕਰ ਸਕਦੇ ਹਾਂ, ਉਹਦੇ 'ਚ ਸੋਧ ਕਰਕੇ ਉਹਨੂੰ ਨਵਾਂ ਰੂਪ ਦੇ ਸਕਦੇ ਹਾਂ। ਠੀਕ ਹੈ ਜੀ। ਐਂਡ ਸੈਕਿੰਡ ਕਾਰਨ ਬਾਹਰਲੇ ਕਾਰਨ ਵੀ ਹੋ ਸਕਦੇ ਆ, ਜਿਵੇਂ ਕਿ ਰਾਜਨੀਤਿਕ ਰਾਜਨੀਤੀ ਦੇ ਵਿੱਚ ਕੋਈ ਪਰਿਵਰਤਨ ਆਇਆ ਆ ਜਾਂ ਫਿਰ ਧਾਰਮਿਕ ਵਾਤਾਵਰਨ ਵਿੱਚ ਕੋਈ ਪਰਿਵਰਤਨ ਆਇਆ ਜਾਂ ਸੰਸਕ੍ਰਿਤ ਦੇ ਵਿੱਚ, ਤਾਂ ਵੀ ਜਿਹੜਾ ਪਰਿਵਰਤਨ ਆ ਉਹ ਆ ਸਕਦਾ ਆ। ਠੀਕ ਹੈ ਜੀ। ਐਂਡ ਨੈਕਸਟ ਹੈਗਾ ਆ ਵਾਕ ਮੂਲ ਇਕਾਈ। ਪਰੰਪਰਾਈ ਵਿਆਕਰਨ ਦੇ ਵਿਪਰੀਤ ਵਾਕ ਨੂੰ ਮੂਲ ਇਕਾਈ ਮੰਨਿਆ ਗਿਆ ਹੈ। ਇਸ ਵਿੱਚ ਵਾਕ ਦੀ ਬਣਤਰ ਦੇ ਨਿਯਮ ਚਿੰਨ੍ਹ ਰਾਹੀਂ ਦਰਸਾਏ ਗਏ ਹਨ। ਉਦਾਹਰਨ ਵਜੋਂ, ਅਸੀਂ ਆਪਣੀ ਪਾਠ ਪੁਸਤਕ ਅੱਜ ਪੜ੍ਹੀ ਹੈ। ਇਸ ਵਾਕ ਨੂੰ ਚੋਮਸਕੀ ਨੇ ਦਰਸਾਏ ਪੀ ਐਸ ਰੂਲਜ਼ ਅਨੁਸਾਰ ਇਸ ਪ੍ਰਕਾਰ ਦਰਸਾਇਆ ਹੈ। ਵਾਕ ਮੂਲ ਇਕਾਈ ਹੈ। ਇਹਦੇ ਵਿੱਚ ਜਿਹੜੀ ਵਾਕ ਆ ਨਾ, ਉਹਨੂੰ ਮੂਲ ਇਕਾਈ ਮੰਨਿਆ ਗਿਆ। ਮਤਲਬ ਵਿਆਕਰਨ ਪਰਿਵਰਤਨ ਦੇ ਵਿੱਚ ਜਿਹੜਾ ਵਾਕ ਆ, ਉਹਨੂੰ ਲੈ ਕੇ ਹੀ ਅੱਗੇ ਤੋਂ ਅੱਗੇ ਜਿਹੜਾ ਸਟਰਕਚਰ ਆ ਉਹ ਬਣਦਾ ਆ। ਠੀਕ ਹੈ ਜੀ। ਸੋ ਇਹਨੂੰ ਚੋਮਸਕੀ ਨੇ ਇੱਕ ਰੂਲ ਦੁਆਰਾ ਵੀ ਦਰਸਾਇਆ, ਜੋ ਕਿ ਪੀ ਐਸ ਰੂਲ ਆ। ਸੋ ਆਪਾਂ ਇਹ ਵਾਲਾ ਜਿਹੜਾ ਆ, ਇਹ ਸਾਰਣੀ ਜ਼ਰੂਰ ਪੇਪਰ ਦੇ ਵਿੱਚ ਬਣਾਵਾਂਗੇ। ਇਹਦੇ ਵਿੱਚ ਕੀ ਆ ਜਾਂਦਾ ਹੈ ਰੂਲ ਦੇ ਵਿੱਚ? ਨਾਂਵਾਕੰਸ਼, ਕਿਰਿਆ ਵਾਕੰਸ਼। ਇਹ ਇਹਦੇ ਵਿੱਚ ਨਾਂਵ ਵਾਕੰਸ਼ ਦੇ ਵਿੱਚ ਆ ਜਾਂਦਾ ਆ ਕਰਤਾ, ਵਿਸ਼ੇਸ਼ਣ ਤੇ ਨਾਂ। ਕਿਰਿਆ ਵਾਕੰਸ਼ ਦੇ ਵਿੱਚ ਆਉਂਦਾ ਕਿਰਿਆ ਵਿਸ਼ੇਸ਼ਣ, ਪੂਰਨ ਕਿਰਿਆ। ਜਿਵੇਂ ਕਿ ਪਿੱਛੇ ਹੀ ਆਪਾਂ ਮੂਲ ਵਾਕ ਦੇ ਵਿੱਚ ਪੜ੍ਹਿਆ ਸੀਗਾ, ਵਾਕ ਮੂਲ ਇਕਾਈ ਦੇ ਵਿੱਚ, ਅਸੀਂ ਆਪਣੀ ਪਾਠ ਪੁਸਤਕ ਅੱਜ ਪੜ੍ਹੀ ਹੈ। ਇਹਦੇ ਵਿੱਚ ਜਿਹੜੇ ਵਾਕ ਆ, ਉਹਨਾਂ ਨੂੰ ਐਵੇਂ ਭਾਗਾਂ ਦੇ ਵਿੱਚ ਵੰਡ ਦਿੱਤਾ ਆ। ਜਿਹੜਾ ਕਰਤਾ ਆ ਉਹ ਅਸੀਂ ਆ, ਵਿਸ਼ੇਸ਼ਣ ਆਪਣੀ ਆ, ਨਾਂ ਪਾਠ ਪੁਸਤਕ ਆ, ਕਿਰਿਆ ਵਿਸ਼ੇਸ਼ਣ ਅੱਜ ਆ ਤੇ ਪੂਰਨ ਕਿਰਿਆ ਪੜ੍ਹੀ ਹੈ। ਠੀਕ ਹੈ ਜੀ। ਇਹ ਇੱਦਾਂ ਕਰਕੇ ਪੀ ਐਸ ਰੂਲ ਦੇ ਦੁਆਰਾ ਇਹ ਵਾਲੇ ਸਟਰਕਚਰ ਨੂੰ ਸਮਝਿਆ ਜਾ ਸਕਦਾ ਹੈ। ਠੀਕ ਹੈ ਜੀ। ਬਾਕੀ ਦਾ ਜਿਹੜਾ ਬਚ ਗਿਆ ਆ ਇਹ ਪਾਰਟਸ ਐਂਡ ਉਹ ਆਪਾਂ ਕੱਲ੍ਹ ਕਰਾਂਗੇ। ਠੀਕ ਹੈ ਜੀ। ਸੋ ਤੁਸੀਂ ਇੰਨਾ ਜਿਹੜਾ ਕੁਐਸਚਨ ਆ ਉਹ ਸਮਝ ਲਿਓ ਆਨਸਰ। ਠੀਕ ਹੈ ਜੀ। ਬਾਕੀ ਅਗਰ ਕੁਛ ਨਹੀਂ ਸਮਝ ਆਉਂਦਾ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਲਿਓ। ਸੋ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ।